ਵੈਲੀ ਸਵਾਰੀ ਕਿਤਨੀ ਚਾਹੀਦੀ।
ਅਹਿਮਦਾਬਾਦ ਦੇ ਵਿੱਚ ਹੋਏ ਏਅਰ ਇੰਡੀਆ ਜਹਾਜ਼ ਹਾਦਸੇ ਦੀ ਸ਼ੁਰੂਆਤੀ ਰਿਪੋਰਟ ਸਾਹਮਣੇ ਆਈ ਹੈ। ਵਿਮਾਨ ਦੁਰਘਟਨਾ ਜਾਂਚ ਬਿਊਰੋ ਯਾਨੀ ਕਿ A A I B the report ਦੇ ਵਿੱਚ ਹੈਰਾਨ ਕਰਨ ਵਾਲੇ ਖੁਲਾਸੇ ਹੋਏ ਨੇ। ਪਲੇਨ ਟੇਕ ਆਫ ਦੇ ਕੁਝ ਹੀ ਸੈਕਿੰਡ ਬਾਅਦ ਕ੍ਰੈਸ਼ ਹੋ ਗਿਆ ਸੀ। ਇਸ ਦਾ ਅਹਿਮ ਕਾਰਨ ਦੋਨਾਂ ਇੰਜਨਾਂ ਦਾ ਬੰਦ ਹੋ ਜਾਣਾ ਹੈ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਪਲੇਨ ਜ਼ਰੂਰੀ ਉਚਾਈ ਹਾਸਲ ਕਰ ਚੁੱਕਿਆ ਸੀ, ਉਸ ਤੋਂ ਬਾਅਦ ਦੋਨੋਂ ਇੰਜਨ ਰਨ ਤੋਂ ਕੱਟ ਆਫ ਮੋਡ ਵਿੱਚ ਚਲੇ ਗਏ ਸੀ। ਇਸ ਰਿਪੋਰਟ ਦੇ ਵਿੱਚ ਪਾਇਲਟ ਦੇ ਵਿੱਚ ਹੋਈ ਗੱਲਬਾਤ ਦਾ ਵੀ ਜ਼ਿਕਰ ਹੈ। ਏਅਰ ਇੰਡੀਆ ਦੀ ਫਲਾਈਂਗ ਬੋਇੰਗ ਡ੍ਰੀਮਲਾਈਨਰ ਸੱਤ ਅੱਠ ਸੱਤ ਦੇ ਪਾਇਲਟ ਸੁਮਿਤ ਸੱਭਰਵਾਲ ਤੇ ਕੋ ਪਾਇਲਟ ਕਲਾਈਵ ਕੁੰਦਰ ਨੇ ਇੰਜਨ ਦੇ ਬੰਦ ਹੋਣ ਦੀ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਸਵਾਲ ਜਵਾਬ ਕੀਤੇ ਸੀ। ਏਅਰ ਇੰਡੀਆ ਵਿਮਾਨ ਹਾਦਸੇ ਦੀ ਰਿਪੋਰਟ ਤੋਂ ਕੀ ਕੀ ਪਤਾ ਚੱਲਿਆ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਹੋਇਆ ਕੀ ਸੀ? ਏਅਰ ਇੰਡੀਆ ਦਾ ਇੱਕ ਬੋਇੰਗ ਜਹਾਜ਼ ਸੱਤ ਅੱਠ ਸੱਤ, ਜੋ ਕਿ ਅਹਿਮਦਾਬਾਦ ਤੋਂ ਲੰਡਨ ਜਾ ਰਿਹਾ ਸੀ, ਟੇਕ ਆਫ ਦੇ ਕੁਝ ਹੀ ਮਿੰਟ ਬਾਅਦ ਕ੍ਰੈਸ਼ ਹੋ ਗਿਆ। ਇਹ ਹਾਦਸਾ ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਇੱਕ ਵੱਜ ਕੇ ਚਾਲੀ ਮਿੰਟ ਦੇ ਕਰੀਬ ਹੋਇਆ ਸੀ। ਇਸ ਹਾਦਸੇ ਦੀ ਜਾਂਚ ਦੇ ਵਿੱਚ ਜੋ ਜੋ ਸ਼ਾਮਿਲ ਹੈ, ਉਹਨਾਂ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਭਾਰਤ ਦੀ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਨੇ ਜਾਂਚ ਸ਼ੁਰੂ ਕੀਤੀ। ਕਈ ਦੇਸ਼ਾਂ ਦੇ ਐਕਸਪਰਟ ਵੀ ਇਸ ਦੇ ਵਿੱਚ ਮਦਦ ਕਰ ਰਹੇ ਆ, ਜਿਵੇਂ ਕਿ ਅਮਰੀਕਾ, ਬ੍ਰਿਟੇਨ, ਪੁਰਤਗਾਲ ਅਤੇ ਕੈਨੇਡਾ। ਇਸ ਹਾਦਸੇ ਦੇ ਵਿੱਚ ਦੋ ਸੌ ਸੱਠ ਲੋਕ ਮਾਰੇ ਗਏ ਸੀ, ਦੋ ਸੌ ਉਨੱਤੀ ਯਾਤਰੀ, ਬਾਰਾਂ ਕਰੂ ਮੈਂਬਰ ਅਤੇ ਉੱਨੀ ਜੋ ਲੋਕ ਜ਼ਮੀਨ ਤੇ ਮੌਜੂਦ ਸੀ, ਉਹਨਾਂ ਦੀ ਮੌਤ ਹੋ ਗਈ ਸੀ। ਇਸ ਹਾਦਸੇ ਦੇ ਵਿੱਚ ਸਿਰਫ ਇੱਕੋ ਹੀ ਯਾਤਰੀ ਬਚਿਆ ਸੀ।